ਬੱਕਰੀ ਨੂੰ ਚੁੰਬੜੀ ਗਿਆ ਇਹ।
ਇੱਥੇ ਖੜੀ ਸੀ?
ਹਾਂ, ਫਿਰ ਬੱਕਰੀ ਨੂੰ ਹਟਿਆ ਤਾਂ ਮੈਂ ਆ ਗਈ ਤਾਂ ਮੈਨੂੰ ਖੇਤ ਸਿੱਟ ਲਿਆ।
ਤੁ- ਤੁਹਾਨੂੰ ਵੀ ਢਾਲਿਆ ਸੀਗਾ?
ਹਾਂ, ਮੈਨੂੰ ਵੀ। ਆ ਦੇਖ ਬਾਈ, ਆਹ ਬੁਰਕ ਭਰ ਲਿਆ ਗੋਡੇ ਚੋਂ।
ਅੱਛਾ।
ਹੋਰ ਗੋਡੇ ਚੋਂ ਗੱਲ ਕਰ, ਦੰਦ ਨਹੀਂ ਵੱਜਾ ਹੀ ਆ ਗਿਆ ਕੱਪੜੇ ਹੀ ਇਹਦੇ ਮੂੰਹ 'ਚ।
ਉਦੋਂ ਬਾਅਦ ਘਰੇ ਵੜ ਗਿਆ?
ਤੇ ਹੋਰ ਘਰੇ ਵੜ ਗਿਆ ਬਾਈ, ਸਾਡੇ ਤੇ ਜਵਾਕਾਂ ਨੂੰ ਵੀ ਖਾ ਜਾਣਾ ਸੀਗਾ।
ਬੱਕ- ਬੱਕਰੀ ਦੇ ਦੰਦ ਮਾਰਿਆ?
ਬੱਕਰੀ ਦੇ ਦੰਦ ਮਾਰ ਗਿਆ, ਮੈਨੂੰ ਵੀ ਮੈਨੂੰ ਵੀ ਡੇਗ ਲਿਆ। ਆ ਦੇਖ, ਮੈਨੂੰ ਵਿੱਚ ਵੱਜਾ ਕੇ ਮੇਰੇ।
ਕੀ ਕੀ ਨਾਮ ਬਈ ਤੇਰਾ?
ਮੇਰਾ ਨਾਂ ਗਗਨਦੀਪ ਜੀ।
ਗਗਨਦੀਪ, ਕੀ ਗੱਲ ਹੋਈ ਆ?
ਕੁਛ ਨਹੀਂ, ਇੱਥੇ ਸੂਰ ਆ ਗਿਆ ਸੀ, ਇੱਥੇ ਅੱਡੇ ਤੇ ਖੜੇ ਸੀ, ਸਾਨੂੰ ਫੋਨ ਆਇਆ ਸੀ, ਬਾਗੇ ਜੀ।
ਅੱਛਾ, ਕਿਹੜਾ ਪਿੰਡ ਆ ਤੁਹਾਡਾ?
ਮਲਕਾਣਾ ਜੀ।
ਦੇਖਿਆ ਤੁਸੀਂ?
ਹਾਂਜੀ, ਇੱਥੇ ਮਾਤਾ ਚਾਚੇ ਦੇ ਘਰ ਆ, ਮਗਰ ਅਸੀਂ ਜਾਈ ਜਾਂਦੇ ਸੀ, ਉਹਨਾਂ ਦੇ ਘਰੇ ਵੜ ਗਏ ਸੀ, ਮਗਰ ਵੜ ਗਏ, ਮੇਰੇ ਮਗਰ ਪੈ ਗਏ ਜੀ।
ਅੱਛਾ, ਤੁਹਾਡੇ ਮਗਰ ਪੈ ਗਿਆ?
ਹਾਂਜੀ।
ਤੁਹਾਡੇ ਕੋਈ ਸੱਟ ਫੇਟ ਤਾਂ ਨਹੀਂ?
ਹਾਂ, ਦੰਦ ਮਾਰ ਗਏ ਜੀ।
ਦੰਦ ਮਾਰਿਆ?
ਹਾਂਜੀ, ਹੁਣ ਇੱਥੇ ਪਿੰਡ 'ਚ ਹੀ ਫਿਰਦਾ ਜੀ।
ਪਿੰਡ 'ਚ?
ਹਾਂਜੀ, ਪਿੰਡ 'ਚ ਹੀ ਹੈ।
ਕੋਈ ਪਤਾ ਲੱਗਿਆ ਕਿੱਧਰ ਨੂੰ ਵਗ ਗਿਆ?
ਹਾਂ, ਇੱਧਰ ਨਹੀਂ ਜੀ, ਇੱਧਰ ਵਾਟਰ ਬੱਸ ਦੀ ਬੈਕ ਸਾਈਡ ਹੈ।
ਘਰੇ ਵੜ ਗਿਆ ਸੀ ਕਿਸੇ ਦੇ?
ਹਾਂ, ਚਾਚੇ ਕੇ ਉਧਰ ਘਰੇ ਵੜ ਗਏ।
ਅੱਛਾ, ਉਹਨਾਂ ਦੇ ਘਰੇ ਕੋਈ ਹੋਰ ਨੁਕਸਾਨ ਤਾਂ ਨਹੀਂ ਕੀਤਾ?
ਹਾਂ, ਨਹੀਂ, ਨੁਕਸਾਨ ਤਾਂ ਨਹੀਂ ਹੋਇਆ ਜੀ, ਉਹ ਨਿਕਲ ਗਿਆ ਬਾਹਰ ਜੇ ਸੀ ਬਾਗੇ, ਮੇਰੇ ਮਗਰ ਪੈ ਗਿਆ।
ਅੱਛਾ, ਤੁਹਾਡੇ ਦੰਦ ਮਾਰਿਆ?
ਦੰਦ ਮਾਰ।